ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਅੱਜ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਰਕਾਰੀ ਮੁਲਾਜ਼ਮਾਂ ਨੂੰ ਜਿਹੜੀ ਸਪੈਸ਼ਲ ਪੰਜ ਦਿਨਾਂ ਦੀ ਛੁੱਟੀ ਮਿਲੇਗੀ, ਇਹਦੇ ਸੰਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਤਾਂ ਕਿਹੜੇ ਉਹ ਮੁਲਾਜ਼ਮ ਨੇ, ਕਿਵੇਂ, ਕਿਹੜੇ ਕਿਹੜੇ ਦਿਨਾਂ ਤੇ ਛੁੱਟੀ ਮਿਲੇਗੀ, ਸਾਰੀ ਜਾਣਕਾਰੀ ਵਿਸਤਾਰ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪੰਜਾਬ ਦੇ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਤੇ ਸਰਕਾਰੀ ਵਿੱਦਿਅਕ ਅਦਾਰਿਆਂ 'ਚ ਕੰਮ ਕਰਦੇ ਸਮੂਹ ਦਿਵਿਆਂਗ ਮੁਲਾਜ਼ਮ ਹਰੇਕ ਕੈਲੰਡਰ ਸਾਲ 'ਚ ਅਪੰਗਤਾ ਸੰਬੰਧੀ ਸਮਰੱਥਾ ਵਿਕਾਸ, ਕੈਪੈਸਿਟੀ ਡਿਵੈਲਪਮੈਂਟ ਜਿਹਨੂੰ ਆਪਾਂ ਕਹਿੰਦੇ ਹਾਂ, ਸੰਬੰਧੀ ਸੈਮੀਨਾਰਾਂ, ਵਰਕਸ਼ਾਪਾਂ ਵਿੱਚ ਸ਼ਾਮਲ ਹੋਣ ਲਈ ਪੰਜ ਦਿਨਾਂ ਦੀ ਸਪੈਸ਼ਲ ਕੈਜੂਅਲ ਲੀਵ ਦੇ ਹੱਕਦਾਰ ਹੈ ਜਿਹੜੇ ਹੋਣਗੇ। ਮੁਲਾਜ਼ਮ ਇਹਨਾਂ ਪੰਜ ਛੁੱਟੀਆਂ ਦੇ ਵਿੱਚ ਇੱਕ ਛੁੱਟੀ ਵਰਲਡ ਡਿਸੇਬਿਲਿਟੀ ਡੇ, ਜਿਹੜਾ ਤਿੰਨ ਦਸੰਬਰ ਨੂੰ ਹੁੰਦਾ ਹੈ, ਦੇ ਮੌਕੇ ਤੇ, ਦੂਜੀ ਛੁੱਟੀ ਲੂਇਸ ਬਰੇਲ ਦੇ ਜਨਮ ਦਿਨ ਤੇ ਤੇ ਚਾਰ ਜਨਵਰੀ ਅਤੇ ਬਾਕੀ ਦੀਆਂ ਤਿੰਨ ਛੁੱਟੀਆਂ ਸਹੂਲਤ ਅਨੁਸਾਰ ਸੈਮੀਨਾਰ, ਵਰਕਸ਼ਾਪ ਅਟੈਂਡ ਕਰਨ ਲਈ ਇਹ ਜਿਹੜਾ ਲੈ ਸਕਣਗੇ। ਚੀਫ ਸਕੱਤਰ ਪੰਜਾਬ ਅਨੁਰਾਗ ਵਰਮਾ ਨੇ ਇਸ ਸੰਬੰਧੀ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਕਰ ਦਿੱਤਾ ਹੈ। ਤਾਂ ਇਹਨਾਂ ਮੁਲਾਜ਼ਮਾਂ ਨਾਲ ਸੰਬੰਧਿਤ ਇਹ ਜਾਣਕਾਰੀ ਆਈ ਹੈ। ਸੋ ਤੁਸੀਂ ਵੀ ਇਸ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਡੇਲੀ ਤੁਹਾਨੂੰ ਇਸੇ ਤਰ੍ਹਾਂ ਅਪਡੇਟਸ ਮਿਲਦੀਆਂ ਰਹਿਣ। ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਜੋ ਘੰਟੀ ਹੈ, ਆਲ ਤੇ ਪ੍ਰੈਸ ਕਰਨਾ ਨਾ ਭੁੱਲਣਾ। ਧੰਨਵਾਦ ਜੀ।